ਮੈਂ ਤਾਂ ਬੱਲਾ ਪੀ ਰਿਹਾ ਚਾਹ। ਤੂੰ ਤਾਂ ਬੱਲਾ ਚਾਹ ਘੱਟ ਪੀਂਦਾ ਫਿਰ ਹਨਾ?
ਚਾਹ ਯਾਰ ਹੁਣ ਤੈਨੂੰ ਪਤਾ ਹੀ ਆ ਗਰਮੀ ਦਾ ਮੌਸਮ ਆ ਯਾਰ ਹੁਣ।
ਆ ਮੈਨੂੰ ਤਾਂ ਯਾਰ ਸਰਦਾ ਨਹੀਂ ਚਾਹ ਬਿਨਾਂ, ਮੈਂ ਤਾਂ ਪੀ ਲੈਣਾ ਘੁੱਟ ਕੁ ਕੈੜੀ ਜੀ ਵਧੀਆ ਜੀ ਕਰਕੇ।
ਮੁੰਡੇ ਹੁਣ ਆਪਣੇ ਗਏ ਹੋਏ ਨੇ।
ਹਾਂ, ਮੁੰਡੇ ਗਏ ਹੋਏ ਨੇ ਖੇਤ, ਆਉਣ ਵਾਲੇ ਹੀ ਨੇ ਉਹ ਬਸ।
ਅੱਛਾ। ਚੱਲ ਆ ਜਾਣਗੇ ਨੇ ਆਪਾਂ।
ਹਾਂ, ਆ ਗਿਆ।
ਉਹ ਐਵੇਂ ਦੀ ਯਾਰ ਆਪਣੇ ਸ਼ਹਿਰ ਵੀ ਗਏ।
ਆ ਗਏ ਮੈਨੂੰ ਲੱਗਦਾ।
ਆ ਗਏ ਬਈ, ਆ ਗਏ।
ਆ ਜਾਓ ਆ ਜਾਓ ਮੁੰਡੇ। ਹੋਰ ਮੁੰਡੇ, ਉਹ ਨਿਬੜ ਗਿਆ ਕੰਮ ਆਪਣਾ?
ਨਿਬੜ ਗਈ।
ਬੈਠੋ।
ਹੋਰ ਨਿਬੜ ਗਿਆ ਸਾਰੇ, ਚੱਕ ਦੇ ਫੱਟੇ ਫੁੱਟੇ।
ਚੱਕ ਤੇ।
ਆਪਣੇ ਅੱਜ ਉੱਥੇ ਸ਼ਹਿਰ ਜਾ ਕੇ ਆਉਣਾ ਨਾਭੇ, ਕੰਮ ਆਪਾਂ ਨੂੰ ਥੋੜਾ ਜਿਹਾ।
ਹਾਂ, ਨਾਭੇ ਆਪਾਂ ਜਾਏ ਆਉਣੇ।
ਹਾਂ, ਉਹ ਰਾਸ਼ਨ ਪਾਣੀ ਲਿਆਉਣਾ, ਨਾਲੇ ਸੌਦਾ ਸਰਦਾ ਲਿਆਉਣਾ।
ਨਾ ਕਿਹੜੇ ਗੇਟ ਜਾਣਾ? ਮੈਂ ਗੇਟ ਕੰਮ ਆਪਾਂ ਨੂੰ ਉਧਰ ਜਾਣਾ ਤੈਨੇ?
ਆਪਾਂ ਨੇ ਉੱਥੇ ਬੋੜਾਂ ਗੇਟ ਜਾਣਾ।
ਚੱਲ ਫਿਰ ਆਪਾਂ ਬੋੜਾ ਕਣੀ ਦੀ ਬਾਗ ਚੱਲਾਂਗੇ, ਗਾਲ ਚਵਾੜ ਕਣੀ ਦੀ।
ਹਾਂ, ਜਾਵਾਂਗੇ। ਚੱਲ ਇਹ ਤਾਂ ਹੁਣ ਇੱਕ ਖੇਤ ਨਾ ਸ਼ਹਿਰ ਦਾ ਕੰਮ ਰਹਿ ਗਿਆ, ਖੇਤ ਦਾ ਆਪਣਾ ਨਿਬੇੜ ਤੇ ਇਹਨਾਂ ਨੇ।
ਹਾਂ।
ਚਾਰ ਦਿਨਾਂ ਤੱਕ ਮਸ਼ੀਨ ਆ ਜੂ ਆਪਣੀ, ਉਹ ਫਸਲ ਬਾੜੀ ਦਾ ਨਿਬੜ ਜੂਗਾ ਨਾ।
ਹੋਰ
ਹਾਂ।
ਆੜਤੀ ਦੀ ਵੀ ਜਾ ਕੇ ਆਉਣਾ ਪਊ ਆਪਾਂ ਨੂੰ ਨਾ।
ਆੜਤੀ ਲਵੇ ਵੀ ਜਾ ਕੇ ਆਉਣਾ।
ਨਾਭੇ ਜਾਇਆ ਮਗਰ ਤੇ ਲਵੇ ਵੀ ਆੜਤੀ ਕੋਲ ਜਾਣਾ ਪਊਗਾ।
ਨਾਲੇ ਇਹਨਾਂ ਨੂੰ ਆਪਣੇ ਉਹਨਾਂ ਨੂੰ ਜਿਹੜੇ ਰੱਖੇ ਹੋਏ ਨੇ ਮੁੰਡਿਆਂ ਨੂੰ, ਉਹਨੂੰ ਵੀ ਦੇ ਦੇਣੀ ਆ ਪੈਸੇ, ਦੇ ਦਾਂਗੇ ਦਿਹਾੜੀਆਂ, ਹਿਸਾਬ ਕਰ ਦਾਂਗੇ ਇਹਨਾਂ ਦਾ ਵੀ।
ਹਾਂ, ਕਢਾ ਕੇ ਲੈ ਕੇ ਆਉਣੇ ਪਏ ਆਪਾਂ, ਚੱਲ ਜਾਵਾਂਗੇ ਆੜਤੀ ਲਵੇ, ਪੈਸੇ ਕਢਾਉਣੇ।
ਹਾਂ। ਹਾਂ, ਚੱਲ ਤੂੰ ਐਵੇਂ ਕਰ ਫਿਰ, ਮੋਟਰਸਾਈਕਲ ਲਿਆ, ਆਪਾਂ ਚੱਲਦੇ ਆਂ ਸ਼ਹਿਰ ਨੂੰ।
ਹਾਂ, ਮੈਂ ਲਿਆਉਣਾ।
ਹਾਂ, ਜਾ ਫਿਰ ਲਿਆ, ਹੁਣ ਹਨੇਰਾ ਹੁੰਦਾ ਫਿਰ, ਸ਼ਹਿਰ ਆਪਾਂ ਨੇ ਜਾ ਕੇ ਆਉਣਾ ਕੰਮ।
ਚੱਲ ਫਿਰ ਮੈਂ ਲੈ ਕੇ ਚੱਲ ਠੀਕ ਆ, ਫਿਰ ਜਾਂਦਾ ਮੈਂ ਲੈ ਕੇ ਆਉਂਦਾ।
ਠੀਕ ਆ ਜੀ, ਜਾਓ। ਚੱਲ ਉਹਦਾ ਬਾਗ ਗਿਆ ਮੁੰਡੇ ਹੁਣ। ਹੋਰ ਮੁੰਡੇ, ਹੋਰ ਕੋਈ ਕੰਮ ਤਾਂ ਨਹੀਂ ਰਹਿੰਦਾ ਦੇ ਖੇਤ 'ਚ?
ਹੋਰ ਕੋਈ ਨਹੀਂ ਰਹਿੰਦਾ ਬਈ ਕੰਮ।
ਨਿਬੜ ਗਿਆ ਕੰਮ ਹੈ। ਚੱਲ ਉਹਨੂੰ ਆ ਜਾਣ ਦੇ ਵੱਡੇ ਮਾਲਕ ਨੂੰ, ਫਿਰ ਦੱਸਦੇ ਆ। ਜੇ ਤੁਹਾਨੂੰ ਛੁੱਟੀ ਕਰਨੀ ਹੋਣੀ ਆਪਦਾ ਘਰੇ ਵਗ ਜਾਓ ਬਾਈ।
ਕਿਰਪਾਨ ਵਾਲਾ ਵੀ ਆਊਗਾ, ਉਹਨੇ ਮੈਨੂੰ ਮੈਨੇ ਫੋਨ ਕੀਤੇ ਸੀ।
ਹਾਂ, ਚਾਰ ਕੁ ਦਿਨਾਂ ਨੂੰ ਕਹਿੰਦਾ ਸੀ ਉਹ ਤਾਂ, ਰਹਿ ਗਏ ਉਹਦੇ ਵੀ ਦੋ ਦਿਨ ਰਹਿ ਗਏ, ਅੱਜ ਆ ਜੂਗਾ। ਜਾਣੇ ਦਾ ਉਹਨੇ ਸ਼ਹਿਰ ਜਾ ਕੇ ਆਉਣਾ ਯਾਰ। ਉਹਨੂੰ ਵੱਡਾ ਬਾਈ ਦਾ ਜਾਂਦਾ ਰਹਿੰਦਾ, ਮੈਂ ਤਾਂ ਘੱਟ ਵੱਧ ਜਾਂਦਾ, ਬਿਮਾਰ ਰਹਿਣਾ, ਘਰੀ ਹੁੰਦਾ। ਵੱਡਾ ਬਾਈ ਦਾ ਖੇਤ ਗੇੜਾ ਮਾਰਦਾ ਰਹਿੰਦਾ ਨਾ, ਫਿਰ ਦੇਖਦਾ ਕੀ ਬਣਦਾ। ਜੇ ਜੇ ਉਹ ਜਿਵੇਂ ਉਹ ਕਹੂਗਾ ਉਵੇਂ ਕਰ ਲਓ ਭਾਈ।
ਮੇਰੇ ਤਾਂ ਸੱਟ ਸੁੱਟ ਲੱਗੀ ਹੋਈ ਆ, ਮੈਂ ਗਿਰ ਨਹੀਂ ਗਿਆ ਤੀ ਵੱਟ ਤੋਂ, ਉਹਦੇ ਕਰਕੇ। ਜਿਵੇਂ ਉਹ ਕਹੂਗਾ ਉਵੇਂ ਕਰ ਲਿਓ ਭਾਈ, ਉਹ ਆ ਜਾਂਦਾ। ਹੋਰ ਕੋਈ ਚਾਹ ਪਾਣੀ ਪੀ ਲੈ ਤੇ ਖੇਤ ਭੇਜੇ ਦੀ।
ਪੀ ਲਿਆ ਦੀ।
ਕਿਆ ਦੀ।
ਜੇ ਲੋੜ ਹੁੰਦੀ ਆ ਫੋਨ ਕਰਦਾ ਕਰੋ ਕਿਸੇ ਚੀਜ਼ ਦੀ, ਠੀਕ ਆ।
ਮੁੰਡਿਆ ਮੋਟਰਸਾਈਕਲ ਯਾਰ ਆਪਣਾ ਲੈ ਗਿਆ ਕੋਈ ਮੈਨੂੰ ਲੱਗਦਾ, ਉਧਰ ਹੈ ਨਹੀਂ ਬਾਗਲ ਚ।
ਅੱਛਾ ਚਾਚਾ, ਹੁਣ ਫਿਰ?
ਮੋਟਰ ਮੋਟਰਸਾਈਕਲ ਲੈ ਗਿਆ ਕੋਈ ਮੁੰਡਾ।
ਅੱਛਾ, ਹੁਣ
ਹੁਣ ਫਿਰ ਆਪਾਂ ਕੱਲ੍ਹ ਨੂੰ ਚੱਲਾਂਗੇ।
ਚੱਲ ਕੱਲ੍ਹ ਨੂੰ ਜਾਣਾ ਫਿਰ ਹੁਣ ਇਹਨਾਂ ਦਾ ਮੁੰਡਿਆਂ ਦਾ।
ਹਾਂ, ਹੁਣ ਤਾਂ ਟਾਈਮ ਵੀ ਨਾਲੇ ਖਰਾਬ ਹੋ ਗਿਆ, ਸਵੇਰੇ ਚੱਲਾਂਗੇ ਸਾਜਰੇ।
ਹਾਂ ਟਾਈਮ। ਹਾਂ, ਹੁਣ ਦੱਸ ਕਿਵੇਂ ਕਰਨਾ ਫਿਰ ਮੁੰਡਿਆਂ ਨੂੰ?
ਮੁੰਡਿਆਂ ਨੂੰ ਸਾਰਾ ਕੰਮ ਨਿਬੜਿਆ ਖੇਤ ਦਾ?
ਨਿਬੜ ਗਿਆ।
ਫਿਰ ਸਰੋਂ ਸਰੋਂ ਤੁਸੀਂ ਮਾੜਾ ਮੋਟਾ ਦਾ ਉਹ ਪੂਰਾ ਪਰਾਂ ਉਹ ਕਰ ਦਿੰਦੇ, ਉਹਨੂੰ ਦੇਖ ਲੈਂਦੇ ਮਾੜਾ ਮੋਟਾ।
ਦੇਖ ਲੈ ਜੀ।
ਨਹੀਂ ਢੱਕ ਕੇ ਅੰਦਰ ਰੱਖ ਦਿੰਦੇ ਆਪਣੇ, ਨਹੀਂ ਕਿ ਉਰੀ ਚੱਕ ਲਿਆਉਂਦੇ, ਨਹੀਂ ਘਰੀ ਲਿਆਓ, ਟਰਾਲੀ 'ਚ ਪਾ ਲਿਓ।
ਚੱਲ ਜਿਵੇਂ ਵੱਡਾ ਬਾਈ, ਅਹ ਆਪਣਾ ਚਾਚਾ ਕਹਿੰਦਾ ਹੁੰਦਾ ਉਵੇਂ ਕਰ ਲਿਆ ਕਰੋ, ਠੀਕ ਆ। ਹਾਂ, ਚੱਲ ਉੱਧਰ ਕਹਦੇ ਵੀ ਉੱਧਰ ਵੀ ਗੇੜਾ ਮਾਰਿਆ ਵੀ ਆਪਣੇ ਪਸ਼ੂਆਂ ਕਨੀ।
ਹਾਂ ਚਲ ਉਧਰਲੇ ਬਗਲ 'ਚ ਮਾਰੇ ਜਾਇਓ ਆਪਣੇ ਪੁਰਾਣੇ ਘਰੇ, ਉਧਰ ਬੱਚੀ ਤੇ ਉਹ ਖੜੀ ਆ ਬੱਕਰੀ ਆਪਣੇ ਨੂੰ ਚਾਰਾ ਚੂਰਾ ਪਾਇਓ, ਜਾਇਓ ਇੰਨੇ ਉਧਰ ਜਾਇਓ।
ਹਾਂ, ਜਾ ਆਓ। ਕੱਟ ਦੇ ਓਏ।
ਚੱਲ ਫਿਰ ਆਪਾਂ ਚੱਲਦੇ ਹਾਂ।
ਜਾਂਦੇ ਆ ਬਾਈ ਅਸੀਂ।
ਚਲੋ ਤਾਂ ਮੁੰਡੇ ਹੁਣ ਕੱਖ ਪਾਉਣ ਗਏ ਨੇਗੇ, ਚਾਰਾ ਚੂਰਾ ਬੱਕਰੀ ਨੂੰ ਪਾਉਣ ਵਾਸਤੇ, ਨਾਲੇ ਬੱਚੀ ਨੂੰ।
ਹਾਂ।
ਹਾਂ।
ਚੱਲ ਇਹ ਪਾ ਦੇ ਬੱਕਰੀ ਨੂੰ ਕੱਖ ਦੇ।
ਬੱਕਰੀ ਨੂੰ ਚਾਰਾ ਪਾਣਾ।
ਬੱਕਰੀ ਨੂੰ ਚੱਲ ਪਾ।
ਲੈ ਪਾਈ ਯਾਰ ਚਾਰ।
ਲੈ ਹੜ ਬਈ।
ਪਾਣੀ ਪੂਣੀ ਦੇਖ ਲੈ ਜੇ ਪੀਂਦੀ ਆ।
ਲੈ ਪਾਣੀ ਪੀ। ਬੱਕਰੀ ਤਾਂ ਪੀਂਦੀ ਨੀ ਯਾਰ ਪਾਣੀ ਤੇ ਪਰਾਂ ਧਰ।
ਬੱਚੀ ਮੂਹਰੇ ਦੇਖ ਲੈ।
ਠੀਕ ਹੈ, ਇਹਦਾ ਐ ਵੀ ਨੀ ਪੀਂਦੀ ਯਾਰ ਅੱਜ ਦੀ।
ਰੱਖ ਦੇ ਫਿਰ।
ਚਲੋ ਫਿਰ ਇਹਨੇ ਆਪਾਂ ਖੇਤਾਂ 'ਚ ਗੇੜਾ ਮਾਰ ਕੇ ਕਰ ਮਾਰੇ ਹੋਣੇ।
ਖੇਤ ਕਣੀ ਗੇੜਾ ਮਾਰਨ।
ਫਿਰ ਬਈ ਆਪਣੇ ਖੇਤਾਂ ਦਾ ਖੂੰਜੇ ਤੇ ਬਹੁਤ ਹੋ ਗਿਆ ਘਾਹ ਯਾਰ, ਤਾਂ ਬਹੁਤ ਹੋ ਗਿਆ ਯਾਰ ਘਾਹ ਹੁਣ।
ਉੱਗ ਗਿਆ ਨਾ ਜੀ। ਆ ਇੱਕ ਕਿੱਲਾ ਰਹਿ ਗਿਆ ਨਾ ਸਰੋਂ ਦਾ।
ਹਮ, ਹੁਣ ਆਪਾਂ ਫਿਰ ਕੱਲ੍ਹ ਨੂੰ ਆ ਘਾਹ ਜਾ ਵੜਦਾਂਗੇ ਅੱਧਾ। ਚਲ ਹੁਣ ਆਪਾਂ ਘਰੇ ਚੱਲਦੇ ਆਂ।
ਘਰ ਨੂੰ ਹੀ ਚੱਲਦੇ ਆ।
ਹੂੰ, ਨਾਲੇ ਵੱਡੇ ਬਾਈ ਨੂੰ ਕਹਾਂਗੇ ਵੀ ਘਾਹ ਬਹੁਤ ਉੱਗ ਰਿਹਾ ਬਈ, ਕੱਲ੍ਹ ਨੂੰ ਵੱਢਾਂਗੇ।
ਹੂੰ।
ਚਲ ਆਪਾਂ ਪੁਰਾਣੇ ਘਰ ਚ ਗੇੜਾ ਮਾਰੇ ਆਉਣੇ ਇੰਨੇ ਥੋੜਾ
ਖਾਣਾ।
ਮੈਂ ਨਹੀਂ ਰਹਿ ਗਿਆ ਹੁਣ ਆਪਣਾ ਪੁਰਾਣਾ ਘਰ, ਆਪਣੀ ਮੈਂ ਸੁਣਾ ਮੈਂ ਤਾਂ ਮੈਂ ਤਾਂ ਅੱਗੇ ਹੀ ਹੁਣ। ਚੱਲ ਚੱਲ ਹੁਣ ਆਪਾਂ ਚੱਲ ਚੱਲਦੇ ਆਂ ਘਰੇ।
ਕੱਖ ਦਾ ਪਾ ਦੇਣਾ।
ਮੁੰਡੇ ਯਾਰ ਹਜੇ ਆਈ ਨਹੀਂ ਹੈਗੇ ਹਨਾ, ਕੱਖ ਪਾ ਕੇ ਆਪਣੇ ਡੰਗਰਾਂ ਨੂੰ ਉਧਰ।
ਹਾਂ।
ਆ ਗਏ ਬਾਈ।
ਆ ਗਏ ਬਈ। ਬਈ ਯਾਰ ਆਪਣੇ ਖੇਤਾਂ ਦੇ ਖੁੰਝੇ ਦਾ ਬਹੁਤ ਘਾਹ ਉੱਗ ਰਿਹਾ,
ਅੱਛਾ।
ਇਹ ਪਰ ਸਫਾਈ ਕਰਨੀ ਪਊ ਯਾਰ ਜਾ।
ਕੱਲ ਕਰ ਦਾਂਗੇ।
ਕੱਲ ਨੂੰ ਵੜ ਦਾਂਗੇ।
ਔਰ
ਚੱਲ ਘਾਹ ਯਾਰ।
ਚਲ ਬਹਿ ਜਾਓ, ਇੰਨੇ ਪਾਣੀ ਪੂਣੀ ਪੀ ਲਓ, ਆਰਾਮ ਲੈ ਲਓ।
ਸਪਰੇਅ ਕਰਨੀ ਪਊ ਤੇ ਹਨਾ ਬਾਬੇ।
ਹਾਂ, ਸਪਰੇਅ ਹੋਊਗੀ, ਜਿਹੜੀਆਂ ਬੱਟਾਂ ਬੁੱਟਾਂ ਨੇ ਉਹਨਾਂ ਨੂੰ ਉਹ ਕਰ ਦਿਓ।
ਬਈ ਯਾਰ ਪੈਰ
ਸਪਰੇਅ ਤੋਂ ਜ਼ਿਆਦਾ ਆਇਆ ਆਪਣੇ ਪੁਰਾਣੇ ਬੰਦੇ ਨੇ ਚਾੜਦੇ ਚੰਨ ਨੂੰ ਪਤਾ ਕੁਛ।
ਨਾ।
ਔਰ ਜੇ ਸਪਰੇਅ ਕਰਿਆ ਦੀ
ਯਾਰ ਪੈਰ ਧੋਣਾ ਬਈ, ਜ਼ਮੀਨ 'ਚ ਵੜ ਗਏ ਦੀ ਪੈਰ ਲੱਭਣਗੇ, ਗਿੱਲੀ ਪਈ ਸੀ
ਹਾਂ, ਸਪਰੇਅ ਕਰਕੇ ਆਈ ਹਾਂ।
ਉਹਨੇ ਪਤਾ ਉਹ ਕਰਤਾ ਦੀ ਉੱਥੇ, ਜਦੋਂ ਆਪਣੀ ਉਹ ਕਣਕ ਖਰਾਬ ਕਰਤੀ ਦੀ ਸਾਲੇ ਨੇ।
ਜ਼ਮੀਨ।
ਉਹ ਕਣਕ ਦੀ ਕਰਿਆ ਆ।
ਔਰ
ਉਹ ਜਿਹੜੀ ਪਹੀ ਵਾਲੀ ਵੱਟ ਤੀ ਉਹਦੇ ਕਰਿਆ, ਉੱਥੇ ਵਿਚਾਰੀਆਂ ਕੱਖ ਕੁੱਖ ਨੂੰ ਵੜਦੀਆਂ ਹੀ
ਹੋਰ ਤੁਸੀਂ ਨਾ ਇਹ ਜਿਹੀ ਗਲਤੀ ਕਰਦੇ ਉੱਥੇ ਕਰੇ। ਠੀਕ ਆ।